ਹਾਂਜੀ, ਸਲਾਮ ਵਾਲੇਕੁਮ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਹਾਂ ਆਪ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਆਪ ਜੀ ਦੇ ਲਈ ਲੈ ਕੇ ਆਏ ਹਾਂ Khawaja peer ji ਦਾ ਗੁਰਮੰਤਰ ਗੁਰੂ ਗਿਆਨ। ਗੁਰੂ ਗਿਆਨ ਤੋਂ ਬਿਨਾਂ ਨਹੀਂ ਸਿੱਧ ਹੁੰਦੇ Khawaja peer ਜੀ। ਜਿਨ੍ਹਾਂ ਨੂੰ ਦਰਸ਼ਨ ਨਹੀਂ ਹੋ ਰਹੇ, ਜਿਹੜਾ ਨੂੰ ਸੇਵਾ ਕਰਦਿਆਂ ਨੂੰ ਬਹੁਤ ਟਾਈਮ ਹੋ ਗਿਆ ਤੇ ਦਰਸ਼ਨ ਨਹੀਂ ਹੋ ਰਹੇ, ਅੱਜ ਸਾਡੇ ਗੁਰੂਆਂ ਦੀ ਦਿੱਤੀ ਹੋਈ ਇੱਕ ਨੁਕਤਾ, ਇੱਕ ਢੰਗ, ਇੱਕ ਵਿਧੀ, ਗੁਰੂ ਮੰਤਰ ਅਸੀਂ ਤੁਹਾਨੂੰ ਦਵਾਂਗੇ, ਜਿਹਦੇ ਨਾਲ ਕਿ ਤੁਹਾਨੂੰ 100%, 101% ਤੁਹਾਨੂੰ ਗੁਰੂ ਇਹਨਾਂ ਦੇ Khawaja peer ਜੀ ਦੇ ਦਰਸ਼ਨ ਜ਼ਰੂਰ ਹੋਣਗੇ। ਠੀਕ ਹੈ ਜੀ, ਤੁਸੀਂ ਇਹ ਕੰਮ ਜ਼ਰੂਰ ਕਰਨਾ ਆ ਜਿਨ੍ਹਾਂ ਨੂੰ ਦਰਸ਼ਨ ਨਹੀਂ ਹੋ ਰਹੇ, ਜਿਨ੍ਹਾਂ ਨੂੰ ਸੇਵਾ ਕਰਦਿਆਂ ਨੂੰ ਬਹੁਤ ਟਾਈਮ ਹੋ ਗਿਆ ਆ। ਅਤੇ ਇਹੀ ਚੀਜ਼ ਹੋਰ ਜਿਹੜੇ ਪੀਰਾਂ ਨੂੰ ਮੰਨਦੇ ਨੇ ਉਹਨਾਂ ਦੇ ਵੀ ਨਹੀਂ ਹੱਲ ਹੋ ਰਿਹਾ, ਤਾਂ ਇਸੇ ਚੀਜ਼ ਨੂੰ ਉੱਧਰ ਵਰਤ ਕੇ ਹੱਲ ਹੋ ਜਾਣਾ। ਵੈਸੇ ਤਾਂ ਮੈਂ ਕੱਲ੍ਹ ਦੱਸ ਚੁੱਕਿਆ ਆ ਪਹਿਲੀ ਵੀਡੀਓ 'ਚ, ਪਰ ਇਹ ਥੋੜ੍ਹਾ ਜਿਹਾ ਹੋਰ ਚੀਜ਼ ਆ, ਇਹਦੇ ਨਾਲ ਤੁਸੀਂ ਆਪਣਾ ਹੱਲ ਕਰ ਸਕਦੇ ਹੋ। ਠੀਕ ਆ ਜੀ। ਸੋ ਵੀਡੀਓ ਵੱਲ ਜਾਣ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਸਾਡੇ ਚੈਨਲ Panj peer sarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਨੂੰ ਦਬ ਕੇ ਰੱਖੋ, ਤਾਂ ਜੋ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ ਤੇ ਸਾਡੀਆਂ ਵੀਡੀਓ ਨੂੰ ਦੇਖ ਕੇ ਤੁਸੀਂ ਵੱਧ ਤੋਂ ਵੱਧ ਦੀਨ ਦੁਨੀਆ ਦਾ ਭਲਾ ਕਰ ਸਕੋ ਤੇ ਆਪ ਵੀ ਲਾਹਾ ਲੈ ਸਕੋ। ਸੋ ਜਿਵੇਂ ਆਪ ਸਭ ਜੀ ਨੂੰ ਪਤਾ ਹੈ, ਅਸੀਂ Khawaja peer ਜੀ ਦੀ ਵੀਡੀਓ ਸਭ ਤੋਂ ਵੱਧ ਬਣਾਈ ਦੀ ਆ, ਕਿਉਂਕਿ ਅਸੀਂ ਖੁਦ Khawaja peer ਜੀ ਨੂੰ ਮੰਨਦੇ ਹਾਂ ਤੇ Khawaja peer ਜੀ ਦੇ ਦਰਸ਼ਨ ਦੀਦਾਰਾਂ ਲਈ ਅਸੀਂ ਇੰਨੀ ਕੁ ਮਿਹਨਤ ਕੀਤੀ ਹੋਈ ਆ ਤੇ ਸਾਡੇ ਗੁਰੂਆਂ ਨੇ ਸਾਨੂੰ ਹਰ ਇੱਕ ਤਰ੍ਹਾਂ ਦਾ ਗਿਆਨ ਦਿੱਤਾ ਹੋਇਆ ਇਹਨਾਂ ਦੇ ਬਾਰੇ। ਜਿੱਦਾਂ ਕੋਈ ਸਿੱਧੀ ਕਰਨੀ ਆ, ਕੋਈ ਤਾਰਾ ਕਰਨਾ ਆ, ਕੋਈ ਡੋਲੀ ਚੜ੍ਹਾਉਣੀ ਆ, ਕੋਈ ਖਿਲਾਉਣੀ ਆ, ਕੋਈ ਕੀਲ ਬੰਨ੍ਹਣਾ ਤੋੜਨਾ, ਸਾਡਾ ਹਰੇਕ ਕੰਮ Khawaja peer ਜੀ ਦੇ ਨਾਲ ਆ। ਠੀਕ ਆ ਜੀ। ਹੋਰ ਵੀ ਬਹੁਤ ਕੁਛ ਆ ਗੱਦੀ ਦੇ ਵਿੱਚ, ਪਰ ਮੇਨ ਮੁੱਢ ਅਸੀਂ ਇਹਨਾਂ ਨੂੰ ਰੱਖਿਆ ਹੋਇਆ, ਅਸੀਂ ਇਹਨਾਂ ਤੋਂ ਬਿਨਾਂ ਨਹੀਂ ਚੱਲਦੇ ਹੈਗੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਇਹਨਾਂ ਦੇ ਬਾਰੇ ਸਾਡੇ ਕੋਲ ਜਿੰਨਾ ਗਿਆਨ ਆ, ਜੋ ਸਾਨੂੰ ਇਹਨਾਂ ਤੋਂ ਪ੍ਰਾਪਤੀ ਹੋਈ ਆ, ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਤੱਕ ਵੀ ਪਹੁੰਚੇ, ਤੁਸੀਂ ਵੀ ਇਹਦੇ ਨਾਲ ਤੁਸੀਂ ਆਪਦੇ ਕਾਰਜ ਸਿੱਧ ਕਰ ਸਕੋ। ਸੋ ਜਿਹੜਾ ਅੱਜ ਦਾ ਕੰਮ ਆ ਇਹ ਉਹਨਾਂ ਲਈ ਆ ਜਿਹੜੇ ਸੇਵਾ ਕਰ ਕਰ ਥੱਕ ਚੁੱਕੇ ਨੇ, Khawaja peer ਜੀ ਦੇ ਛਿੱਲੇ ਕੱਢ ਕੱਢ ਥੱਕ ਚੁੱਕੇ ਨੇ, ਤਸਬੀਹਾਂ ਕਰ ਕਰ ਥੱਕ ਚੁੱਕੇ, ਚਿਰਾਗ ਰੌਸ਼ਨ ਕਰ ਲਏ, ਹਰ ਤਰ੍ਹਾਂ ਦੇ ਆਪਣੇ ਕਰ ਲਏ, ਢੰਗ ਵਰਤ ਲਏ, ਹਰ ਤਰ੍ਹਾਂ ਦੀਆਂ ਨਿਆਜ਼ਾਂ, ਧੂਫ ਅਗਰਬੱਤੀਆਂ ਕਰ ਲਈਆਂ, ਨਹੀਂ ਹੱਲ ਹੋ ਰਿਹਾ। ਇਹ ਤੁਹਾਨੂੰ ਮੈਂ ਜਿਹੜੀ ਇੱਕ ਚੀਜ਼ ਨਾਲ ਕਰਨ ਨੂੰ ਕਹੂੰਗਾ, ਇਹਨੂੰ ਤੁਸੀਂ ਕਰਕੇ ਦੇਖਿਓ, ਤੁਹਾਡਾ 100% ਹੱਲ ਹੋਊਗਾ, 101% ਤੁਹਾਨੂੰ ਰਿਜ਼ਲਟ ਮਿਲੂਗਾ ਹੀ ਮਿਲੂਗਾ, ਜੋ ਮਰਜ਼ੀ ਹੋ ਜਾਵੇ। ਕਿਉਂਕਿ ਇਹ ਸਾਡੇ ਗੁਰੂਆਂ ਦੇ ਮੂੰਹ 'ਚੋਂ ਦਿੱਤੇ ਹੋਏ ਬਚਨ ਨੇ। ਇਹ ਚੀਜ਼ ਇੱਦਾਂ ਦੀ ਆ, ਇਹ ਗੁਰੂਆਂ ਨੂੰ ਵੀ ਗਾਹਾਂ ਉਹਨਾਂ ਦੇ ਗੁਰੂਆਂ ਨੇ ਦਿੱਤੀ ਹੋਈ ਸੀ, ਇਸ ਕਰਕੇ ਗੁਰੂ ਪੀੜ੍ਹੀ ਗੁਰੂ ਪੀੜ੍ਹੀ ਚੱਲੀ ਆਉਂਦੀ ਆ। ਸੋ ਅਸੀਂ ਵੀ ਹੁਣ ਤੁਹਾਨੂੰ ਅੱਗੇ ਇਹ ਚੀਜ਼ ਦੱਸਣ ਜਾ ਰਹੇ ਹਾਂ, ਜਿਹਨੂੰ ਕੀ ਕਰਕੇ ਤੁਸੀਂ ਆਪਣੇ Khawaja peer ਜੀ ਨੂੰ ਸਿੱਧ ਕਰ ਸਕਦੇ ਹੋ, ਉਹਨਾਂ ਦੇ ਦਰਸ਼ਨ ਕਰ ਸਕਦੇ ਹੋ, ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਉਹ ਜਿਹੜੇ ਸੇਵਾ ਕਰਦੇ ਨੇ Khawaja peer ਜੀ, ਉਹਨਾਂ ਤੋਂ ਬਹੁਤ ਵੱਡੀਆਂ ਵੱਡੀਆਂ ਗਲਤੀਆਂ ਹੋਈਆਂ ਹੋਈਆਂ ਹੁੰਦੀਆਂ ਆ, ਜਿਹਦੇ ਨਾਲ ਕਿ ਉਹਨਾਂ ਦੀ ਮਿਹਨਤ ਦਾ ਫਲ ਉਹਨਾਂ ਨੂੰ ਨਹੀਂ ਮਿਲ ਪਾਉਂਦਾ ਹੈਗਾ। ਸੋ ਜਿਹੜੇ ਅਸੀਂ ਚੀਜ਼ ਦੱਸਾਂਗੇ, ਇਹਦੇ ਨਾਲ ਤੁਹਾਡਾ ਹਰੇਕ ਕੰਮ ਰਾਸ ਆਊਗਾ। ਜੇ ਤੁਹਾਡੀ ਧਿਆਨ ਵੀ ਭਟਕਦਾ ਕੁਛ ਵੀ ਹੁੰਦਾ, ਉਹ ਤੁਹਾਡਾ ਸਾਰਾ ਕੁਛ ਠੀਕ ਹੋਊਗਾ। ਸੋ ਇਹ ਗੱਦੀ ਵਾਲੇ ਵੀਰਾਂ ਲਈ ਜਿਹੜੇ ਸੇਵਾ ਕਰਦੇ ਨੇ ਜਾਂ ਜਿਹੜੇ ਸੇਵਾ ਕਰਨਾ ਚਾਹੁੰਦੇ ਨੇ Khawaja peer ਜੀ, ਉਹ ਸਾਰੇ ਹੀ ਇਸ ਕੰਮ ਨੂੰ ਕਰ ਸਕਦੇ ਨੇ।
ਜਿਨ੍ਹਾਂ ਨੇ ਦਰਸ਼ਨ ਦੀਦਾਰ ਕਰਨੇ ਆ, Khawaja peer ਜੀ ਨਾਲ ਗੱਲਬਾਤ ਕਰਨੀ ਆ, ਉਹਨਾਂ ਦੀ ਚੌਂਕੀ ਸਿਰ ਲਿਆਉਣੀ ਆ, ਡੋਲੀਆਂ ਖਿਲਾਉਣੀਆਂ, ਡੋਲੀਆਂ ਬੰਨ੍ਹਣੀਆਂ, ਉਹਨਾਂ ਲਈ ਇਹ ਕੰਮ ਆ। ਸੋ ਕਰਨਾ ਕੀ ਆ, ਪਹਿਲਾਂ ਮੈਂ ਬਾਕੀ ਵੀਡੀਓ ਬਣਾ ਚੁੱਕਿਆ Khawaja peer ਜੀ ਜਿਹੜੀਆਂ ਹਾਜ਼ਰੀਆਂ ਦੇਣੀਆਂ ਆ। ਕਲਮਾ ਕਲਾਮ ਤੁਹਾਡਾ ਬਿਲਕੁਲ ਸ਼ੁੱਧ ਤੇ ਪਾਕ ਪਵਿੱਤਰ ਹੋਣਾ ਚਾਹੀਦਾ। ਕਈਆਂ ਨੂੰ ਕਲਮੇ ਸਹੀ ਨਹੀਂ ਮਿਲੇ ਵੇ ਹੁੰਦੇ, ਕਈਆਂ ਨੂੰ ਤਾਂ ਗੁਰੂਆਂ ਤੋਂ ਵੀ ਨਹੀਂ ਸਹੀ ਮਿਲੇ ਹੁੰਦੇ, ਕਈ ਜਾਂ ਨੈੱਟ ਤੋਂ ਚੱਕ ਚੱਕ ਕੇ ਵਰਤੀ ਜਾਂਦੇ ਨੇ। ਨੈੱਟ ਤੋਂ ਚੱਕੋ ਪਰ ਚੀਜ਼ ਨੂੰ ਦੇਖੋ ਪਰਖੋ। ਜੇ ਤੁਸੀਂ ਨੈੱਟ ਤੋਂ ਚੱਕਦੇ, ਭਾਵੇਂ ਮੇਰਾ ਵੀ ਮੰਤਰ ਚੱਕਦੇ ਹੋ, ਕਿਸੇ ਆਪਣੇ ਗੁਰੂ ਪੀਰ ਨਾਲ, ਕਿਸੇ ਵੱਡ ਵਡੇਰੇ ਨਾਲ ਉਹਨਾਂ ਦੇ ਸਲਾਹ ਲਓ ਵੀ ਇਹ ਸਹੀ ਆ। ਅਸੀਂ ਤਾਂ ਆਪਣੇ ਵੱਲੋਂ ਤੁਹਾਨੂੰ ਜੋ ਸਾਡੇ ਕੋਲ ਓਰੀਜਨਲ ਚੀਜ਼ ਅਸੀਂ ਉਹ ਦੇ ਰਹੇ ਹਾਂ। ਸਾਡੀਆਂ ਚੀਜ਼ਾਂ ਤੁਹਾਨੂੰ ਨੈੱਟ ਤੋਂ ਕਿਤੋਂ ਨਹੀਂ ਮਿਲਣੀਆਂ ਹੈਗੀਆਂ। ਅਸੀਂ ਆਪਦੀ ਜੋ ਸਾਡੇ ਕੋਲ ਹੈ ਅਸੀਂ ਉਹ ਦੇ ਰਹੇ ਹਾਂ, ਠੀਕ ਆ ਜੀ। ਸੋ ਕਾਪੀ ਕਰਨ ਵਾਲੇ ਬਹੁਤ ਪਏ ਨੇ, ਉਹ ਵਿੱਚੋਂ ਚੀਜ਼ਾਂ ਖਾ ਵੱਢ ਕੇ ਇੱਧਰ ਉੱਧਰ ਕਰਕੇ ਉਹ ਤੁਹਾਨੂੰ ਪਾ ਦਿੰਦੇ ਆ, ਉਹ ਚੀਜ਼ਾਂ ਨੁਕਸਾਨ ਕਰਦੀਆਂ ਨੇ, ਉਹ ਨਹੀਂ ਸੰਪੂਰਨ ਚੜ੍ਹਦੀਆਂ, ਉਲਟਾ ਤੁਹਾਨੂੰ ਫਸਾ ਦਿੰਦੀਆਂ ਨੇ, ਭਲਾ ਤਾਂ ਉਹਨਾਂ ਨੇ ਕੀ ਕਰਨਾ, ਠੀਕ ਆ ਜੀ। ਸੋ ਸਾਡੀਆਂ ਜਿਹੜੀਆਂ Khawaja peer ਦੀਆਂ ਪਹਿਲਾਂ ਦੱਸੀਆਂ ਹੋਈਆਂ ਵੀਡੀਓ, ਉਹ ਦੇਖ ਲਿਓ। ਉਹਨਾਂ ਦੇ ਵਿੱਚ ਮੈਂ Khawaja peer ਦੀ ਸੇਵਾ ਕਿੱਦਾਂ ਕਰਨੀ ਆ, ਕਿਹੜਾ ਛਿਲਾ ਕਿੱਦਾਂ ਕੱਢਣਾ ਆ, ਸੇਵਾ ਕਿਵੇਂ ਕਿਵੇਂ ਚੱਲਣੀ ਆ, ਉਹ ਸਾਰਾ ਕੁਝ ਦੱਸਿਆ ਹੋਇਆ ਆ। ਮੋਟਾ ਮੋਟਾ ਇਹਦੇ ਵਿੱਚ ਵੀ ਦੱਸ ਦਿੰਦਾ ਆ। ਕੱਚੀਆਂ ਕੜਾਹੀਆਂ ਦੇ ਨਾਲ ਪਹਿਲੇ ਦੋ ਛਿਲੇ ਕੱਚੀਆਂ ਕੜਾਹੀਆਂ ਨਾਲ ਨਿਕਲਿਆ Khawaja peer ਦੇ। ਕੱਚੀਆਂ ਕੜਾਹੀਆਂ, ਕੱਚੀਆਂ ਕੜਾਹੀਆਂ ਕਿਹਨੂੰ ਕਹਿੰਦੇ ਆ? ਦਲੀਆ ਲੈਣਾ ਆ, ਇੱਕ ਪੈਕਟ ਲੈ ਲਓ, ਦੋ ਪੈਕਟ ਲੈ ਲਓ, ਤੁਹਾਡੀ ਮਰਜ਼ੀ ਆ। ਅਸੀਂ ਤਾਂ ਵੈਸੇ ਇੱਕੋ ਪੈਕਟ ਵਰਤਦੇ ਹੁੰਦੇ ਹਾਂ, ਰੋਜ਼ ਦਾ ਇੱਕ ਪੈਕਟ ਲੱਗਦਾ 41 ਦਿਨ ਲਈ। ਇੱਕ ਪੈਕਟ ਰੋਜ਼ ਲੱਗਣਾ ਆ। ਇੱਕ ਪੈਕਟ ਲੈ ਕੇ ਕੱਚਾ ਹੀ ਦਲੀਆ ਉਹਨੂੰ ਇੱਕ ਭਾਂਡੇ ਦੇ ਵਿੱਚ ਠੰਡੇ ਦੇ ਵਿੱਚ ਹੀ ਪਾਉਣਾ ਆ, ਗਰਮ ਨਹੀਂ, ਅੱਗ ਦੇ ਨੇੜੇ ਵੀ ਨਹੀਂ ਕਰਨੀ ਉਹਦੇ, ਠੀਕ ਆ ਜੀ। ਭਾਂਡੇ ਦੇ ਵਿੱਚ ਪਾ ਕੇ ਉਹਦੇ ਵਿੱਚ ਹੀ ਉੱਤੇ ਘਿਓ ਪਾ ਲੈਣਾ। ਘਿਓ ਵੀ ਗਰਮ ਕਰਕੇ ਨਹੀਂ ਪਾਉਣਾ, ਕਈ ਭੁਲੇਖਾ ਕਰ ਲੈਣ ਵੀ ਅਸੀਂ ਇਕੱਲੇ ਇਕੱਲੇ ਦਾਣੇ ਨੂੰ ਲਾਉਣਾ ਅਤੇ ਉਹਨੂੰ ਗਰਮ ਕਰ ਲਈਏ। ਸੇਕ ਤਾਂ ਕਿਸੇ ਚੀਜ਼ ਨੂੰ ਵੀ ਨਹੀਂ ਲਵਾਉਣਾ ਹੈਗਾ, ਅੱਗ ਨੇੜੇ ਵੀ ਨਹੀਂ ਕਰਨੀ ਹੈਗੀ, ਠੀਕ ਆ ਜੀ। ਤੁਸੀਂ ਕੱਚਾ ਦਲੀਆ ਉੱਤੇ ਵਿੱਚ ਹੀ ਇੱਦਾਂ ਹੀ ਘੇ ਪਾ ਲੈਣਾ ਦੇਸੀ, ਉੱਤੇ ਵਿੱਚ ਚੀਨੀ ਪਾ ਲੈਣੀ ਆ, ਚੀਨੀ ਖੰਡ ਪਾਉਣੀ ਆ। ਉਹਨੂੰ ਪਾ ਕੇ ਬੜੇ ਪਿਆਰ ਦੇ ਨਾਲ Khawaja peer ਜੀ ਦਾ ਨਾਂ ਲੈ ਕੇ, ਉਹ ਕਲਮਾ ਕਲਾਮ ਡਾਂਕਾ ਕੁਛ ਵੀ ਆਉਂਦਾ Khawaja peer ਜੀ ਦਾ, ਤਸਬੀਹ ਆਉਂਦੀ ਆ, ਕੋਈ ਕੁਰਸੀਨਾਮਾ ਆਉਂਦਾ, ਕੁਛ ਵੀ ਆਉਂਦਾ ਆ, ਤੁਸੀਂ ਉਹਨੂੰ ਕਰਨਾ ਆ। ਕਰਕੇ ਉਹਨੂੰ ਹੌਲੇ ਹੌਲੇ ਹੱਥਾਂ ਦੇ ਨਾਲ ਝੱਸੀ ਜਾਣਾ, ਦੋਹੇ ਹੱਥਾਂ ਨਾਲ, ਠੀਕ ਆ ਜੀ। ਉਹਨੂੰ ਝੱਸ ਝੱਸ ਕੇ ਜਦੋਂ ਕੱਲੇ ਕੱਲੇ ਦਾਣੇ ਨੂੰ ਐਨ ਘਿਓ ਲੱਗ ਗਿਆ, ਤੁਹਾਡੀ ਕੱਚੀ ਹਾਜ਼ਰੀ ਤਿਆਰ ਹੋ ਜਾਣੀ ਆ। ਬੜੇ ਪਿਆਰ ਦੇ ਨਾਲ ਬਣਨੀ ਹੁੰਦੀ ਆ ਉਹ, ਰੀਝ ਦੇ ਨਾਲ, ਨੀਤ ਨਾਲ, ਠੀਕ ਆ ਜੀ। ਉਹ ਜਦੋਂ ਤਿਆਰ ਹੋ ਗਈ, ਫਿਰ ਰਾਹ 'ਚ ਜਦੋਂ ਹਾਜ਼ਰੀ ਚੱਕਣੀ ਆ ਤਾਂ ਉਦੋਂ ਕਲਮਾ ਕਿਹੜਾ ਪੜ੍ਹਨਾ, ਅਸੀਂ ਪਹਿਲੀਆਂ ਵੀਡੀਓ 'ਚ ਪਾਇਆ ਹੋਇਆ, Khawaja peer ਦੀ 1, Khawaja peer ਜੀ 2, ਜਾ ਕੇ ਵੀਡੀਓ ਦੇਖ ਲਿਓ। ਜਦੋਂ ਹਾਜ਼ਰੀ ਘਰੋਂ ਚੱਕਣੀ ਆ ਉਦੋਂ ਕਿਹੜਾ ਕਲਮਾ ਪੜ੍ਹਨਾ, ਰਸਤੇ 'ਚ ਜਾਂਦੇ ਹੋਏ ਕਿਹੜਾ ਕਲਮਾ ਪੜ੍ਹਨਾ ਆ, ਅਤੇ ਉੱਥੇ ਜਾ ਕੇ ਜਿਹੜੇ ਤੁਸੀਂ ਕਲਮੇ ਕਲਾਮ ਪੜ੍ਹਨੇ ਆ ਉਹ ਤੁਹਾਡੇ ਆਪਦੇ ਹੋਣਗੇ। ਉਹ ਬਥੇਰਿਆਂ ਨੂੰ ਮਿਲ ਜਾਂਦੇ ਹੁੰਦੇ ਆ, ਆਮ ਤੌਰ 'ਤੇ ਮਿਲ ਜਾਂਦੇ, ਅਸੀਂ ਵੀ ਬਹੁਤ ਪਾਏ ਹੋਏ ਆ Khawaja peer ਦੇ ਕਲਮੇ। ਜਿਹੜਾ ਤੁਹਾਨੂੰ ਸੌਖਾ ਲੱਗਦਾ, ਵਧੀਆ ਲੱਗਦਾ, ਚੱਕ ਲਿਓ ਕਲਮਾ, ਚੱਕ ਕੇ ਤੁਸੀਂ ਉਹਦੀ ਸੇਵਾ ਕਰ ਲਿਓ, ਠੀਕ ਆ ਜੀ। ਅਤੇ ਰਾਹ 'ਚ ਆਉਣ ਲੱਗੇ ਅਤੇ ਜਾਣ ਲੱਗੇ ਵਾਲਾ ਕਲਮਾ ਤੁਸੀਂ ਜ਼ਰੂਰ ਕਰਨਾ। ਉਹਨੂੰ ਕੋਈ ਸਿੱਧ ਕਰਨ ਦੀ ਇੰਨੀ ਕੋਈ ਖਾਸ ਲੋੜ ਨਹੀਂ ਹੁੰਦੀ, ਉਹ ਨਾਲ ਦੀ ਨਾਲ ਹੀ ਸਿੱਧ ਹੋ ਜਾਊਗਾ ਅਗਰ ਤੁਸੀਂ ਰੋਜ਼ ਕਰਨ ਲੱਗ ਪਏ। ਜੇ ਤੁਸੀਂ ਪਹਿਲਾਂ ਉਹਨਾਂ ਨੂੰ ਥੋੜ੍ਹਾ ਜਿਹਾ ਕਰਨਾ ਵੀ ਤਾਂ 11-11 ਦਿਨ ਦੀ ਉਹਨਾਂ ਦੀ ਸੇਵਾ ਕਰ ਲਿਓ, ਵੈਸੇ ਤਾਂ ਲੋੜ ਨਹੀਂ ਹੈਗੀ, ਉਹ ਨਾਲ ਦੀ ਨਾਲ ਹੀ ਸਿੱਧ ਹੋ ਜਾਣਾ। ਬਸ ਤੁਸੀਂ ਚੱਕ ਕੇ ਉਹਨੂੰ ਯਾਦ ਕਰ ਲਿਓ ਮੂੰਹ ਜ਼ਬਾਨੀ, ਯਾਦ ਕਰਕੇ ਰਾਹ 'ਚ ਜਾਂਦੇ ਜਾਂਦੇ ਪੜ੍ਹਨਾ ਆ, ਉੱਥੇ ਜਾ ਕੇ ਫਿਰ ਤੁਸੀਂ ਉਹ ਕਰਨਾ ਜਿਹੜਾ ਆਪਣਾ ਕਲਮਾ ਉਹ ਅਲੱਗ ਪੜ੍ਹਨਾ ਆ, ਠੀਕ ਆ। ਪਾਣੀ ਦੇ ਬਾਹਰ ਬਹਿ ਕੇ ਪੜ੍ਹਨ ਵਾਲਾ ਅਲੱਗ ਹੁੰਦਾ, ਅੰਦਰ ਬਹਿ ਕੇ ਪੜ੍ਹਨ ਵਾਲਾ ਅਲੱਗ, ਅੰਦਰ ਖੜ੍ਹ ਕੇ ਅਲੱਗ ਹੁੰਦਾ ਆ, ਅਤੇ ਜਿਹੜਾ ਹਾਜ਼ਰੀ ਲੈ ਕੇ ਜਾਣਾ ਹੁੰਦਾ ਅਲੱਗ ਹੁੰਦਾ। ਰਾਹ 'ਚ ਕਿਸੇ ਨੂੰ ਬੁਲਾਉਣਾ ਨਹੀਂ, ਚਲਾਉਣਾ ਨਹੀਂ, ਕੁਛ ਨਹੀਂ ਕਰਨਾ। ਇਹ ਮੈਂ ਪਹਿਲਾਂ ਹੀ ਵੀਡੀਓ 'ਚ ਦੱਸ ਚੁੱਕਿਆ। ਸੋ ਆਜੋ ਹੁਣ ਤੁਹਾਨੂੰ ਮੇਨ ਮੁੱਦੇ ਦੀ ਗੱਲ ਦੱਸਦਾ ਆ। ਤੁਸੀਂ ਕਰਨਾ ਕੀ ਆ, Khawaja peer ਦਾ ਥੋੜ੍ਹਾ ਜਿਹਾ ਦਲੀਆ ਲੈਣਾ ਆ। ਦਲੀਆ ਜਿੱਦਾਂ ਮੈਂ ਦੱਸਿਆ ਕੱਚੀ ਹਾਜ਼ਰੀ ਤਿਆਰ ਕਰਨੀ ਆ। ਨਾਲ ਤੁਸੀਂ 5-7 ਗੁਲਾਬ ਦੇ ਫੁੱਲ ਲੈ ਲੈਣੇ ਆ, ਨਾਲ ਅਗਰਬੱਤੀਆਂ ਲੈ ਲੈਣੀਆਂ ਆ, ਨਾਲ ਤੁਸੀਂ 5 ਪਤਾਸੇ ਲੈ ਲੈਣੇ ਆ, ਤੁਸੀਂ 2 ਲੌਂਗ 3 ਇਲਾਇਚੀਆਂ ਵਿੱਚ ਲੈ ਲੈਣੀਆਂ, ਠੀਕ ਆ ਜੀ। ਇਹ ਸਮਾਨ ਤੁਸੀਂ ਇੰਨਾ ਕੁ ਲੈ ਕੇ ਨਾਲ ਤੁਸੀਂ ਕੀ ਕਰਨਾ, ਅਗਰ ਗੁੰਜਾਇਸ਼ ਆ, ਮੈਂ ਨਹੀਂ ਕਹਿੰਦਾ ਤੁਹਾਨੂੰ ਜ਼ਰੂਰੀ ਆ, ਅਗਰ ਗੁੰਜਾਇਸ਼ ਆ ਤਾਂ ਤੁਸੀਂ 1.25 ਕਿੱਲੋ ਦੁੱਧ ਲੈਣਾ। ਉਬਾਲਿਆ ਨਾ ਹੋਵੇ, ਕੱਚਾ ਦੁੱਧ ਹੋਵੇ, ਉਬਾਲਿਆ ਦੁੱਧ ਨਹੀਂ, ਸੇਕ ਲੱਗੀ ਚੀਜ਼ ਨਹੀਂ ਲੈ ਕੇ ਜਾਣੀ ਹੈਗੀ, ਉਬਾਲਿਆ ਦੁੱਧ ਨਹੀਂ, ਕੱਚਾ ਦੁੱਧ 1.25 ਕਿੱਲੋ, 1.25 ਕਿੱਲੋ ਦੁੱਧ ਲੈ ਜਾਓ। ਅਗਰ 1.25 ਕਿੱਲੋ ਦੁੱਧ ਕਿਸੇ ਨਹੀਂ ਲਈ ਆਉਂਦੀ, ਕਿਉਂਕਿ 41 ਦਿਨ ਤੁਸੀਂ ਕਿੱਥੋਂ 1.25 ਕਿੱਲੋ ਦੁੱਧ ਪਾ ਲਓਗੇ? ਕਈਆਂ 'ਚ ਇਹਨਾਂ ਚੀਜ਼ਾਂ ਦੀ ਗੁੰਜਾਇਸ਼ ਹੁੰਦੀ ਹੈ, ਕਈਆਂ 'ਚ ਨਹੀਂ ਹੁੰਦੀ। ਫਿਰ ਤੁਸੀਂ ਕੀ ਕਰਨਾ ਆ, ਪਾਈਆ ਅੱਧ ਪਾ ਦੁੱਧ ਤਾਂ ਫਿਰ ਵੀ ਤੁਹਾਨੂੰ ਚਾਹੀਦਾ ਹੀ ਆ, ਜਾਂ ਥੋੜ੍ਹਾ ਜਿਹਾ ਲੈ ਲਓ 10 ਕੁ ਰੁਪਏ ਵਾਲਾ ਪੈਕਟ ਰੋਜ਼ ਦਾ ਤੁਹਾਡਾ ਲੱਗ ਜਿਆ ਕਰੂਗਾ। ਜਿਹੜੇ 10-10 ਦੇ ਅੱਜ ਕੱਲ੍ਹ ਛੋਟੇ ਛੋਟੇ ਪੈਕਟ ਆਉਂਦੇ ਆ ਦੁੱਧ ਦੇ, ਉਹ ਲੈ ਕੇ ਉਹਨੂੰ ਤੁਸੀਂ ਇੱਕ ਡੋਲੂ 1.25 ਕਿੱਲੋ ਵਾਂਗੂ ਤੁਸੀਂ ਉਹਨੂੰ ਤਿਆਰ ਕਰ ਲੈਣਾ ਕੱਚੀ ਲੱਸੀ ਦਾ। ਵੈਸੇ ਤਾਂ ਦੁੱਧ ਲੈ ਜਾਵੇ ਜ਼ਿਆਦਾ ਬੈਟਰ, ਅਗਰ ਦੁੱਧ ਨਹੀਂ ਲਿਆਂਦੀ ਗਿਆ ਕੋਈ ਜ਼ਰੂਰੀ ਨਹੀਂ ਹੈ, ਕੱਚੀ ਲੱਸੀ ਤਿਆਰ ਕਰਕੇ ਨਾਲ ਲੈ ਜਾਓ। ਕੱਚੀ ਲੱਸੀ ਲੈ ਕੇ ਜਾਣੀ ਆ। ਜਦੋਂ ਰਾਜ ਕਲਮੇ ਪੜ੍ਹਦੇ ਜਾਣਾ, ਫਿਰ ਤੁਸੀਂ ਉੱਥੇ ਜਾ ਕੇ ਜਦੋਂ ਆਪਣੀ ਜਿੱਥੇ ਹਜ਼ਰ ਨਿਆਜ਼ੀ ਰੱਖਣੀ ਆ, ਜਿੱਥੇ ਆਪਣੀ ਨਿਆਜ਼ ਜਾ ਕੇ ਰੱਖਣੀ ਆ, ਰੱਖ ਕੇ ਤੁਸੀਂ ਮੱਥਾ ਟੇਕਣਾ ਹੁੰਦਾ। ਜਦੋਂ ਉੱਥੇ ਸਟੇਅ ਕਰਨੀ ਆ ਕੰਢੇ 'ਤੇ ਜਾ ਕੇ ਜਿੱਥੇ ਤੁਸੀਂ ਰੱਖਣੀ ਆ, ਉੱਥੇ ਪਹਿਲਾਂ ਪਾਣੀ ਕੱਢ ਕੇ ਪਾਣੀ ਦੇ ਦਰਿਆ ਦੇ ਵਿੱਚੋਂ ਜਾਂ ਨਹਿਰ ਦੇ ਵਿੱਚੋਂ ਥੋੜ੍ਹਾ ਜਿਹਾ ਪਾਣੀ ਉੱਪਰ ਮਾਰ ਦਿਓ ਤਾਂ ਕਿ ਉਹ ਜਗ੍ਹਾ ਤੁਹਾਡੀ ਸੁੱਚੀ ਹੋ ਜਾਵੇ। ਫਿਰ ਉੱਥੇ ਰੱਖਣ ਤੋਂ ਪਹਿਲਾਂ ਕੱਚੀ ਲੱਸੀ ਦਾ ਹੱਥ ਦੇ ਨਾਲ ਥੋੜ੍ਹਾ ਜਿਹਾ ਛਿੱਟਾ ਦੇ ਦਿਓ। ਉੱਥੇ ਛਿੱਟਾ ਦੇ ਕੇ ਤੁਸੀਂ ਉੱਥੇ ਆਪਣੀ ਨਿਆਜ਼ ਰੱਖ ਲੈਣੀ ਆ। ਨਿਆਜ਼ ਰੱਖ ਕੇ ਬਾਅਦ 'ਚੋਂ ਕੱਚੀ ਜੋ ਵੀ ਤੁਸੀਂ ਆਪਣਾ ਬਾਹਰ ਉੱਥੇ ਕਰਨਾ ਆ ਹਿਸਾਬ ਤਾਂ ਉਹ ਕਰਕੇ ਤੁਸੀਂ ਆਪਣਾ ਅੰਦਰ ਵੜ ਜਾਓ। ਜਿਹੜਾ ਤੁਸੀਂ ਆਪਣਾ ਉੱਥੇ ਮੱਥਾ ਟੇਕਣਾ ਜਾਂ ਕੁਛ ਵੀ ਆਪਣੇ ਬਜ਼ੁਰਗਾਂ ਪੀਰਾਂ ਨੂੰ ਗੁਰੂਆਂ ਨੂੰ ਧਿਆਣਾ ਧਿਆ ਕੇ ਤੁਸੀਂ ਆਪਣਾ ਪਾਣੀ ਦੇ ਵਿੱਚ ਵੜ ਜਾਓ। ਇੱਕ ਹੱਥ 'ਚ ਤੁਹਾਡਾ ਕੱਚੀ ਲੱਸੀ, ਇੱਕ ਹੱਥ 'ਚ ਤੁਹਾਡੇ ਨਿਆਜ਼ ਵਾਲਾ ਡੋਲੂ, ਠੀਕ ਆ ਜੀ। ਜਦੋਂ ਤੁਸੀਂ ਉੱਥੇ ਕਲਮਾ ਕਲਾਮ ਪੜ੍ਹਨਾ ਖੜ੍ਹ ਕੇ, ਕਲਮਾ ਕਲਾਮ ਪੜ੍ਹਨ ਤੋਂ ਪਹਿਲਾਂ ਹੀ ਆਪਣੇ ਤੁਹਾਡੇ ਦੋਨੇ ਚੀਜ਼ਾਂ ਖੁੱਲ੍ਹੀਆਂ ਹੋਣੀਆਂ ਚਾਹੀਦੀਆਂ, ਉਹਦੇ ਢੱਕਣ ਨਹੀਂ ਲੱਗੇ ਹੋਣੇ ਚਾਹੀਦੇ ਨਿਆਜ਼ ਦੇ ਉੱਤੇ, ਠੀਕ ਹੈ ਜੀ। ਤੁਸੀਂ ਆਪਣੀ ਕੱਚੀ ਲੱਸੀ ਪਹਿਲਾਂ ਆਪਣੇ ਆਲੇ ਦੁਆਲੇ ਐਂ ਸੁੱਟ ਦੇਣੀ ਆ, ਸੁੱਟ ਕੇ ਇੱਕ ਥਾਂ 'ਤੇ ਐਂ ਢੇਰੀ ਕਰ ਦੇਣੀ, ਉੱਥੇ ਹੀ ਖੜ੍ਹੇ ਰਹਿਣਾ, ਉੱਥੋਂ ਹਿੱਲਣਾ ਨਹੀਂ, ਠੀਕ ਆ ਜੀ। ਡੋਲੂ ਬੇਸ਼ੱਕ ਦੀ ਤੁਸੀਂ ਆਪਣਾ ਉਹ ਦੇਖ ਲਿਓ ਕਿੱਦਾਂ ਕੈਰੀ ਕਰਨਾ। ਅਸੀਂ ਤਾਂ ਐਂ ਕਰਦੇ ਹੁੰਦੇ ਹਾਂ, ਪਾਣੀ ਸਾਡੇ ਕੋਲ ਤਾਂ ਜ਼ਿਆਦਾ ਡੂੰਘਾ ਨਹੀਂ ਹੁੰਦਾ ਸੀ, ਬਾਹਰਲੀ ਸਾਈਡ ਕੋਲ ਬੰਦਾ ਖੜ੍ਹਾ ਹੁੰਦਾ, ਉਹਨੂੰ ਐਂ ਕਰਕੇ ਫੜਾ ਦਈਦਾ ਜਾਂ ਸੁੱਟ ਦਈਦਾ ਬਾਹਰਲੀ ਸਾਈਡ, ਜਿਹੜਾ ਕੱਚੀ ਲੱਸੀ ਵਾਲਾ ਹੁੰਦਾ। ਨਿਆਜ਼ ਵਾਲਾ ਡੋਲੂ ਅਸੀਂ ਆਪਣੇ ਹੱਥ 'ਚ ਹੀ ਰੱਖਦੇ ਹੁੰਦੇ ਹਾਂ, ਉਹ ਨਹੀਂ ਅਸੀਂ ਛੱਡਦੇ, ਠੀਕ ਆ ਜੀ। ਉਹਨੂੰ ਰੱਖ ਕੇ ਹੱਥ ਦੇ ਵਿੱਚ ਤੁਸੀਂ ਉੱਥੇ ਫਿਰ ਉਹ ਕਲਮੇ ਕਲਾਮ ਪੜ੍ਹਨੇ ਆ, ਜਿਹੜੇ ਤੁਸੀਂ ਆਪਦੀ ਸੇਵਾ ਕਰਨੀ ਹੈ, ਜਿਹੜਾ ਵੀ ਤੁਸੀਂ ਕਲਮਾ ਕਲਾਮ ਆਪਣਾ ਲਿਆ ਹੋਇਆ ਹੋਊਗਾ, ਲਹਿੰਦੇ ਵੱਲ ਤੁਹਾਡਾ ਮੂੰਹ ਹੋਣਾ ਚਾਹੀਦਾ, ਇੱਧਰ ਨੂੰ ਪਾਣੀ ਜਾਂਦਾ ਹੈ, ਠੀਕ ਹੈ ਜੀ। ਵਿੱਚ ਖੜ੍ਹ ਕੇ ਤੁਸੀਂ ਉਹ ਉੱਥੇ ਅਗਰਬੱਤੀਆਂ ਜਿਹੜੀਆਂ ਬਾਹਰ ਲਾਉਣੀਆਂ ਸੀ ਉਹ ਲਾਇਆ ਨਹੀਂ, ਆਪਣਾ ਕਰਮ ਕਰਿਆ ਜਾਂਦਾ। ਉੱਥੇ ਖੜ੍ਹ ਕੇ ਤੁਸੀਂ ਆਪਣਾ ਉਹ ਕਲਮਾ ਕਲਾਮ ਪੜ੍ਹਨਾ ਆ। ਤੁਸੀਂ 21 ਵਾਰ ਪੜ੍ਹੋ, ਤੁਸੀਂ 11 ਵਾਰ ਪੜ੍ਹੋ, ਤੁਸੀਂ 5 ਵਾਰ ਪੜ੍ਹੋ, ਤੁਸੀਂ ਪੜ੍ਹੋ ਇੱਕ ਤਸਬੀਹ, ਇਹ ਤੁਹਾਡੇ 'ਤੇ ਡਿਪੈਂਡ ਆ ਤੁਸੀਂ ਕਿੰਨੀ ਦੇਰ ਪਾਣੀ 'ਚ ਖੜ੍ਹਨਾ। ਵੈਸੇ ਤਾਂ ਸਵਾ ਸਵਾ ਘੰਟਾ ਖੜ੍ਹਨਾ ਪੈਂਦਾ, ਅੱਜ ਕੱਲ੍ਹ ਗੁੰਜਾਇਸ਼ ਤਾਂ ਕਿਸੇ 'ਚ ਹੁੰਦੀ ਨਹੀਂ। ਸੋ ਮਿਹਨਤਾਂ ਕਰਨੀਆਂ ਪੈਂਦੀਆਂ, ਮਿਹਨਤਾਂ ਨਾਲ ਸਾਰਾ ਕੁਛ ਮਿਲਦਾ ਹੈ, ਠੀਕ ਹੈ ਜੀ। ਤੁਸੀਂ ਫਿਰ ਉੱਥੇ ਉਹ ਨਿਆਜ਼ ਦੇਣੀ ਆ, ਦੇ ਕੇ ਉੱਥੋਂ ਥੋੜ੍ਹਾ ਜਿਹਾ ਪਾਣੀ ਡੋਲੂ ਦੇ ਵਿੱਚ ਲੈ ਕੇ ਆਉਣਾ ਘਰ ਨੂੰ, ਐਵੇਂ ਹੀ ਘੁੱਟ ਕੁ, ਠੀਕ ਹੈ ਜੀ। ਉਹ ਭਾਵੇਂ ਰਾਹ 'ਚ ਆਉਂਦਾ ਡੁੱਲ ਜਾਵੇ, ਕੁਛ ਵੀ ਹੋ ਜਾਵੇ, ਕੁਛ ਵੀ ਹੋਵੇ, ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਉੱਥੋਂ ਲੈਣਾ ਆ, ਉਹ ਪਾਣੀ ਲੈ ਕੇ ਤੁਸੀਂ ਬਾਹਰ ਨਿਕਲ ਆਉਣਾ। ਅਤੇ ਇੱਕ ਜਿਹੜੀ ਗੰਦੀ ਹਰਕਤ ਹਰ ਕੋਈ ਕਰਦਾ ਆ, ਕਦੇ ਵੀ ਜਦੋਂ ਤੁਸੀਂ ਛਿਲਾ ਕੱਢ ਰਹੇ ਆ, ਜਦੋਂ ਨਿਆਜ਼ ਦੇ ਦਿੱਤੀ ਤੁਸੀਂ ਖਵਾਜੇ ਦੇ ਵਿੱਚ, ਉਹ ਕਈ ਕੀ ਕਰਦੇ ਆ, ਪਾਣੀ ਦੇ ਨਾਲ ਹੱਥ ਧੋਣ ਬਹਿ ਜਾਂਦੇ ਜਾਂ ਪਾਣੀ ਦਾ ਛਿੱਟਾ ਲੈ ਲੈਂਦੇ ਆ। ਇਹ ਬੇਵਕੂਫੀ ਨਾ ਕਰਿਆ ਕਰੋ। Khawaja peer ਜੀ ਐਸੇ ਪੀਰ ਨੇ, ਜਦੋਂ ਉਹਨਾਂ ਦਾ ਆਮ ਤੌਰ 'ਤੇ ਵੀ ਜਾ ਕੇ ਤੁਸੀਂ ਛਿੱਟਾ ਲੈ ਲੈਂਦੇ ਆ, ਉਹ ਚੀਜ਼ਾਂ ਉੱਥੇ ਹੀ ਰਹਿ ਜਾਂਦੀਆਂ ਹੁੰਦੀਆਂ, ਠੀਕ ਆ ਜੀ। ਉਹ ਗੱਲ ਵੱਖਰੀ ਆ ਕਿ ਮੁੜ ਕੇ ਦੁਬਾਰਾ ਕਿ ਤੁਹਾਨੂੰ ਘੇਰਾ ਪੈ ਜਾਵੇ। ਤੁਸੀਂ ਇਹ ਸੇਵਾ ਕਰ ਰਹੇ ਹੋ, ਤੁਸੀਂ ਇੱਕ ਵਾਰੀ ਜਾਂ ਹੱਥ ਧੋ ਲਏ, ਹੱਥ ਧੋ ਲਏ ਮਤਲਬ ਤੁਹਾਡੀਆਂ ਚੂਲੀਆਂ ਗਈਆਂ, ਠੀਕ ਆ ਜੀ। ਜਾਂ ਤੁਸੀਂ ਚੱਕ ਨੂੰ ਛਿੱਟਾ ਲੈ ਲਿਆ ਜਾਂ ਮੂੰਹ ਧੋ ਲਿਆ, ਉਹ ਵੀ ਉੱਥੇ ਹੀ ਰਹਿ ਗਿਆ ਤੁਹਾਡਾ। ਉਹ ਸੇਵਾ ਕੀਤੀ ਤੁਹਾਡੀ ਉੱਥੇ ਹੀ ਰਹਿ ਗਈ, ਤੁਸੀਂ ਨਾਲ ਕੁਛ ਲੈ ਕੇ ਹੀ ਨਹੀਂ ਆਏ। ਫਿਰ ਜਦੋਂ ਉੱਥੇ ਨਜ਼ਰ ਨਿਆਜ਼ ਦੇ ਦਿੱਤੀ, ਤੁਸੀਂ ਉੱਥੋਂ ਪਾਣੀ ਦੇ ਨਾਲ ਨਾ ਹੱਥ ਧੋਣੇ ਆ ਨਾ ਛਿੱਟਾ ਲੈਣਾ। ਇਹ ਹਰਕਤ ਕਰਨੀ ਬੰਦ ਕਰ ਦਿਓ। ਇਹ ਤੁਹਾਨੂੰ ਕਿਸੇ ਨੇ ਦੱਸਣੀਆਂ ਨਹੀਂ ਹੈਗੀਆਂ, ਇਹ ਤੁਹਾਨੂੰ ਨਹੀਂ ਪਤਾ, ਇਹ ਤੁਹਾਡਾ ਸਾਰਾ ਕੁਛ ਉੱਥੇ ਹੀ ਰਹਿ ਜਾਂਦਾ ਹੈ, ਤੁਹਾਡੇ ਨਾਲ ਕੁਛ ਨਹੀਂ ਆਉਂਦਾ ਹੈਗਾ, ਠੀਕ ਆ ਜੀ। ਇੱਥੋਂ ਤੁਸੀਂ ਨਾਲ ਸਭ ਕੁਝ ਲੈ ਕੇ ਆਉਣਾ, ਆਪਦੇ ਅੰਗ ਸੰਗ ਤੁਸੀਂ ਲੈ ਕੇ ਆਉਣਾ, ਆਪਦੇ ਨਾਲ ਚਲਾਉਣਾ ਉਹਨੂੰ, ਠੀਕ ਹੈ ਜੀ। ਉਹ ਜਿਹੜਾ ਥੋੜ੍ਹਾ ਜਿਹਾ ਤੁਸੀਂ ਪਾਣੀ ਲੈ ਕੇ ਆਉਣਾ, ਅਗਰ ਤੁਹਾਡੇ ਘਰੇ ਆਉਂਦੇ ਤਾਂ ਕੋਈ ਬਚਦਾ ਠੀਕ ਹੈ, ਜੇ ਨਹੀਂ ਬਚਦਾ ਕੋਈ ਗੱਲ ਨਹੀਂ। ਉਹਨੂੰ ਤੁਸੀਂ ਲਿਆ ਕੇ ਆਪਦੇ ਜਿੱਥੇ ਤੁਸੀਂ ਬਹਿੰਦੇ ਉੱਠਦੇ ਆ, ਚਿਰਾਗ ਬੱਤੀ ਕਰਦੇ ਆ, ਉੱਥੇ ਲਿਆ ਕੇ ਇੱਦਾਂ ਮਾੜਾ ਜਿਹਾ ਕਰਕੇ ਛਿੱਟਾ ਜਿਹਾ ਦੇ ਦਿਓ ਜੀ, ਬਚਦਾ। ਉਹ ਲਿਆ ਕੇ ਘੁੱਟ ਕੇ ਆਉਣਾ, ਜ਼ਿਆਦਾ ਨਹੀਂ ਲੈ ਕੇ ਆਉਣਾ, ਕਿਉਂਕਿ ਜ਼ਿਆਦਾ ਤਾਂ ਫਿਰ ਬੇਅਦਬੀ ਹੋ ਜਾਂਦੀ ਹੈ, ਪੈਰਾਂ ਪੂਰਾਂ ਥੱਲੇ ਨਾ ਆਵੇ। ਉੱਥੇ ਆਪਣੇ ਛਿੱਟਾ ਦੇ ਦਿਓ ਜਿੱਥੇ ਅਸੀਂ ਧੂਪ ਬੱਤੀ ਕਰਦੇ ਹਾਂ, ਠੀਕ ਆ ਜੀ। ਤੁਹਾਡੇ ਘਰੇ ਪਹਿਰੇ ਲੱਗ ਜਾਣੇ Khawaja peer ਦੇ, ਤੁਹਾਨੂੰ ਦਰਸ਼ਨ ਦੀਦਾਰ ਹੋਣਗੇ ਸਵਾ ਮਹੀਨੇ ਦੇ ਵਿੱਚ ਵਿੱਚ, ਠੀਕ ਹੈ ਜੀ। ਇੰਨਾ ਕੰਮ ਤੁਸੀਂ ਕੋਈ ਜ਼ਰੂਰ ਕਰਨਾ, ਇਹ ਬਹੁਤ ਵਧੀਆ ਅਸੀਂ ਖੁਦ ਕੀਤੀ ਹੋਈ ਅਜ਼ਮਾਈ ਹੋਈ ਚੀਜ਼ ਆ। ਇਹਦੇ ਨਾਲ Khawaja peer ਜੀ ਨਾਲ ਤੁਹਾਡੀ ਗੱਲਬਾਤ ਵੀ ਹੋਊਗੀ ਸਿੱਧੀ, ਤੁਹਾਡੇ ਸਿਰ ਚੌਂਕੀਆਂ ਆਉਣਗੀਆਂ, ਤੁਸੀਂ ਹਰੇਕ ਚੀਜ਼ ਦੀ ਕਾਟ ਕਰ ਸਕਦੇ ਹੋ, ਹਰੇਕ ਤਰ੍ਹਾਂ ਤੁਸੀਂ ਜਾਦੂ ਮੰਤਰ ਸਿੱਧ ਕਰ ਸਕਦੇ ਹੋ, ਠੀਕ ਆ, ਹਰੇਕ ਤਰ੍ਹਾਂ ਦਾ ਇਲਮ ਸਿੱਧ ਕਰ ਸਕਦੇ ਹੋ। ਸੋ ਦਿਓ ਇਜਾਜ਼ਤ ਜੀ, ਕਿੱਦਾਂ ਦੀ ਲੱਗੀ ਸਾਡੀ ਜਾਣਕਾਰੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੈ ਪੀਰਾਂ ਦੀ, ਜੈ ਸਰਕਾਰਾਂ ਦੀ।